ਮਾਈ ਭਾਗੋ ਇੰਸਟੀਚਿਊਟ ਦਾ ਜ਼ਿਕਰ ਕਰਦੇ ਸੀ ਕਿ ਜੀ ਕੇਂਦਰ ਨੇ ਝਾਕੀ ਰਿਜੈਕਟ ਕਰਤੀ, ਅਸੀਂ ਤਾਂ ਇੰਸਟੀਚਿਊਟ ਬਣਾਇਆ। ਉਹ ਕਿਹਨੇ ਬਣਾਇਆ ਸੀ punjab 'ਚ ਮਾਨ ਸਾਹਿਬ? ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ ਸੀ। ਇਹ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ punjab ਦਾ ਡਿਵੈਲਪਮੈਂਟ ਮਾਡਲ। ਇਹ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਮਾਡਲ, ਤੇ ਇਹ ਸੀ punjab ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਗਰੀਬ ਕਮਜ਼ੋਰ ਦੀ ਬਾਂਹ ਫੜ ਕੇ ਉਹਨੂੰ ਨਾਲ ਲੈ ਕੇ ਚੱਲਣ ਦਾ ਮਾਡਲ। ਤੁਸੀਂ ਮੁਕਾਬਲਾ ਕਰੋਗੇ ਸ਼੍ਰੋਮਣੀ ਅਕਾਲੀ ਦਲ ਦਾ? ਇਹ 15 ਸਾਲ ਦੀ ਜਿਹੜੀ ਗੱਲ ਕਰਦੇ ਹੋ, ਇਹ ਜਿਸ punjab ਦੇ ਵਿੱਚ 7 ਸਾਲ ਤੁਸੀਂ ਤੇ ਕਾਂਗਰਸ ਨੇ ਕੱਢਤੇ, ਜਿਹਦੇ 'ਚ ਇੱਕ ਇੱਟ ਤੱਕ ਨਹੀਂ ਲੱਗੀ, ਇਹ ਉਸੇ ਇਨਫਰਾਸਟ੍ਰਕਚਰ ਤੇ ਚੱਲ ਰਿਹਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਾ ਕੇ ਗਿਆ ਸੀ। ਹਲੇ ਮੈਂ ਪ੍ਰਾਈਵੇਟ ਇਨਵੈਸਟਮੈਂਟਾਂ ਦੀ ਗੱਲ ਨਹੀਂ ਕਰ ਰਿਹਾ, ਉਹਦੇ 'ਚ ਨਾਈਪਰ, ਆਈਸ਼ਰ, ਨੈਰੋਲੈਕ ਵਰਗੀਆਂ ਕੰਪਨੀਆਂ, ਇਨਫੋਸਿਸ ਵਰਗੀਆਂ ਕੰਪਨੀਆਂ ਜਿਹੜੀਆਂ punjab ਦੇ ਵਿੱਚ ਨੇ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਡਿਵੈਲਪਮੈਂਟ ਵਿਜ਼ਨ ਸੀ। ਤੁਸੀਂ ਗੱਲ ਕਰੋਗੇ? ਤੁਹਾਡੇ ਕੋਲੇ ਹੈ ਕੀ ਹੈ punjab ਦੇ ਵਿੱਚ ਗੱਲ ਕਰਨ ਨੂੰ? ਤੁਹਾਡੇ ਕੋਲੇ ਗੱਲ ਕਰਨ ਨੂੰ ਹੈ ਵਿਜੇ ਸਿੰਗਲਾ। ਕੌਣ ਵਿਜੇ ਸਿੰਗਲਾ? ਜਿਹਨੂੰ ਤੁਸੀਂ ਕਿਹਾ ਕਿ ਭ੍ਰਸ਼ਟ ਹੈ, ਮੰਤਰੀ ਹੈ, ਭ੍ਰਸ਼ਟ ਹੈ, ਪਰ ਕਿਉਂਕਿ ਆਪਣੇ ਲਈ ਵੱਖਰਾ ਕਾਨੂੰਨ ਹੈ, ਸ਼ਾਇਦ ਸੰਵਿਧਾਨ ਦੇ ਵਿੱਚ ਵੱਖ ਪ੍ਰਾਵਧਾਨ ਹੈ ਕਿ ਜਿਹੜਾ aam aadmi party ਚ ਆ ਗਿਆ ਉਹਦੇ ਲਈ ਕਾਨੂੰਨ ਵੱਖਰੇ ਨੇ, ਇਸ ਲਈ ਉਹਦੇ ਤੇ ਪੀਸੀ ਐਕਟ ਦਾ ਪਰਚਾ ਨਹੀਂ ਦਰਜ ਕਰਦੇ। ਉਹਨੂੰ ਇੱਕ ਮਾਮੂਲੀ ਜਿਹੇ ਥਾਣੇ 'ਚ ਪਰਚਾ ਦਰਜ ਕਰਕੇ, ਆਪਣੀ ਟੀਆਰਪੀ ਐਕਸਰਸਾਈਜ਼ ਕਰਕੇ ਉਹਨੂੰ ਮੁੜ ਕੇ ਆਪਾਂ ਛੱਡ ਦਿੰਨੇ ਆ। ਤੁਹਾਡੇ ਕੋਲ ਨੇ ਸਰਾਰੀ ਸਾਹਿਬ, ਜਿਨ੍ਹਾਂ ਦੀ ਕਰਪਸ਼ਨ ਤਾਂ ਤੁਸੀਂ ਮੰਨ ਲਈ, ਪਰ ਉਹਨਾਂ ਨੂੰ ਤੁਸੀਂ ਐਕਸ਼ਨ ਨਹੀਂ ਲਿਆ, ਕੋਈ ਪਰਚਾ ਨਹੀਂ ਦਰਜ ਕੀਤਾ। ਤੁਹਾਡੇ ਕੋਲ ਹੈ ਤੁਹਾਡੇ ਅਨਮੋਲ ਰਤਨ ਅਮਿਤ ਰਤਨ ਸਾਹਿਬ। ਇਹ ਗਿਣਤੀ ਤਾਂ ਹੈ ਤੁਹਾਡੇ ਅਨਮੋਲ ਹੀਰਿਆਂ ਦੀ, ਕਿਉਂਕਿ ਕੇਜਰੀਵਾਲ ਸਾਹਿਬ ਦਾ ਇੱਕ ਝੂਠ ਇਹ ਵੀ ਸੀ ਕਿ ਭਾਈ ਅਸੀਂ ਤਾਂ ਚੁਣ ਚੁਣ ਕੇ ਲਿਆਉਣੇ ਆ, ਅਸੀਂ ਤਾਂ ਬੈਕਗ੍ਰਾਉਂਡ ਚੈੱਕ ਕਰਕੇ ਲਿਆਉਣੇ ਆ। ਤੁਹਾਡੇ ਕੋਲ ਹੈ ਜਲਾਲਾਬਾਦ ਵਾਲੇ ਗੋਲਡੀ ਕੰਬੋਜ, ਜਿਹੜੇ ਲੋਕਾਂ ਨੂੰ ਪਤਾ ਨਹੀਂ ਕਿਹੜੇ ਝੂਠੇ ਰੇਪ ਦੇ ਪਰਚਿਆਂ 'ਚ ਜਿਨ੍ਹਾਂ ਦਾ ਪਰਿਵਾਰ ਫਸਾਉਂਦਾ ਸੀ। ਤੇ ਤੁਹਾਡੇ ਕੋਲ ਹੈ ਅੱਜ ਦੀ ਤਾਰੀਖ ਦੇ ਵਿੱਚ ਕਟਾਰੂ ਚੱਕ, ਕੋਈ ਐਕਸ਼ਨ ਲੈ ਲਿਆ? ਇਹ ਹੈ ਤੁਹਾਡਾ ਮਾਡਲ। ਮਤਲਬ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਡਿਵੈਲਪਮੈਂਟ ਦਾ ਵਿਜ਼ਨ, ਲੋਕਾਂ ਨੂੰ ਸਹੂਲਤਾਂ ਦਾ ਵਿਜ਼ਨ, ਇੱਕ ਲੰਬੀ ਚੌੜੀ ਵਿਰਾਸਤ, ਤੇ ਤੁਹਾਡੀ ਵਿਰਾਸਤ ਕੀ ਹੈ? ਤੁਸੀਂ ਕੀ ਦੱਸਿਆ ਕਰੋਗੇ ਕਿ ਸਾਡੀ ਵਿਰਾਸਤ ਕਟਾਰੂ ਚੱਕ ਸੀ? ਇਹ ਹੈ ਤੁਹਾਡੀ ਲੋਕਾਂ ਦੀ ਵਿਰਾਸਤ। ਔਰ ਦੇਸ਼ ਦੇ ਵਿੱਚ ਦੋ ਦੋ ਕਾਨੂੰਨ ਕਿਉਂ ਚੱਲਦੇ ਨੇ, ਇਹ ਵੀ ਦੱਸਿਆ ਜਾਵੇ, ਕਿਉਂਕਿ ਮੇਰੇ ਨਾਲ ਅੱਜ ਦੀਪਾ ਜੀ ਮੌਜੂਦ ਨੇ। ਦੀਪਾ ਜੀ ਦਾ ਜਿਹੜਾ ਕੇਸ ਅਮਨ ਅਰੋੜਾ ਨਾਲ ਚੱਲ ਰਿਹਾ ਸੀ, ਜਿਹਦੇ ਚ ਅਮਨ ਅਰੋੜਾ ਨੂੰ ਕਨਵਿਕਸ਼ਨ ਹੋਈ ਹੈ, ਹੁਣ ਸੁਪਰੀਮ ਕੋਰਟ ਦੀ ਧੱਜੀਆਂ ਕਿਵੇਂ ਉਡਾਉਂਦੇ ਨੇ, ਜਿੱਦਾਂ ਮੈਂ ਕਿਹਾ ਕਿ ਜੇ ਤਾਂ ਸੁਪਰੀਮ ਕੋਰਟ ਆਫ ਇੰਡੀਆ ਇਹ ਕਹਿ ਦਵੇ ਕਿ ਗਵਰਨਰ ਸਾਹਿਬ ਨੇ ਸੈਸ਼ਨ ਨੂੰ ਇਲੀਗਲ ਕਹਿ ਕੇ ਗਲਤ ਕੀਤਾ, ਫਿਰ ਤਾਂ ਕਹਿੰਦੇ ਨੇ ਜੀ ਸੰਵਿਧਾਨ ਬਚਾ ਲਿਆ ਸੁਪਰੀਮ ਕੋਰਟ ਨੇ। ਤੇ ਉਸੇ ਸੁਪਰੀਮ ਕੋਰਟ ਨੇ ਲਿਲੀ ਥਾਮਸ ਦੀ ਜੱਜਮੈਂਟ ਦੇ ਵਿੱਚ ਇਹ ਗੱਲ ਕਹੀ ਹੈ ਕਿ ਜਦੋਂ ਕਿਸੇ ਨੂੰ ਕਨਵਿਕਸ਼ਨ ਹੋ ਗਈ, ਉਹ ਬੰਦਾ ਆਟੋਮੈਟਿਕਲੀ ਡੀਸੀਟ ਹੋ ਗਿਆ ਆਪਣੀ ਵਿਧਾਨ ਸਭਾ ਤੋਂ, ਉਹ MLA, he ceases to be a member of Vidhan Sabha or Parliament. ਤਾਂ bhagwant mann ਸਾਹਿਬ ਸੁੱਤੇ ਪਏ ਨੇ। ਉੱਥੇ ਸੁਪਰੀਮ ਕੋਰਟ ਕਿਉਂ ਇਹਨਾਂ ਨੂੰ ਛੋਟੀ ਲੱਗਣ ਲੱਗ ਜਾਂਦੀ ਹੈ? ਮੈਂ ਤਾਂ ਦੇਸ਼ ਦੀ ਅਦਾਲਤ ਨੂੰ ਬੇਨਤੀ ਕਰਦਾ ਕਿ ਪਹਿਲਾਂ ਤਾਂ ਇਹਨਾਂ ਨੂੰ ਹੀ ਕੰਟੈਂਪਟ 'ਚ ਬੁਲਾਓ ਸਾਰਿਆਂ ਨੂੰ, ਜਿਹੜੇ ਸੁਪਰੀਮ ਕੋਰਟ ਦੇ ਆਰਡਰਸ ਨੂੰ ਆਪਣੇ ਮੁਤਾਬਕ ਇੰਟਰਪ੍ਰੇਟ ਕਰਦੇ ਨੇ। ਮੈਂ ਦੀਪਾ ਜੀ ਨੂੰ ਜ਼ਰੂਰ ਕਹੂੰਗਾ ਕਿ ਉਸ ਕੇਸ ਬਾਰੇ ਤੁਹਾਡੇ ਨਾਲ ਥੋੜਾ ਸ਼ੇਅਰ ਕਰਨ, ਕਿਉਂਕਿ ਦੀਪਾ ਜੀ ਲਗਾਤਾਰ ਰਿਪਰੈਜ਼ੈਂਟੇਸ਼ਨਾਂ ਵੀ ਦੇ ਰਹੇ ਨੇ, ਸਪੀਕਰ ਸਾਹਿਬ ਆਨਾਕਾਨੀ ਵੀ ਕਰ ਰਹੇ ਨੇ, ਦੀਪਾ ਜੀ ਦੱਸਣਗੇ। ਪਰ ਇਹ ਜਿਹੜੀ aam aadmi party ਦੀ ਇਹ ਜਿਹੜੀ ਦੋਹਰੀ ਨੀਤੀ ਹੈ, ਇਹਦੇ ਬਾਰੇ ਜਵਾਬਦੇਹੀ ਅੱਜ aam aadmi party ਦੀ ਵੱਡੀ ਹੈ, ਇਹ ਲੋਕਾਂ ਨੂੰ ਜਵਾਬ ਦੇਣ। ਦੀਪਾ ਜੀ ਨਾਲ।
ਸਤਿ ਸ਼੍ਰੀ ਅਕਾਲ ਸਾਥੀਓ। ਕੁਝ ਡਿਟੇਲ ਦੱਸੀ ਹੈ ਹਰਸ਼ਦੀਪ ਜੀ ਨੇ ਜਿਹੜਾ ਇਸ ਬਾਰੇ ਕਿ ਅਮਨ ਅਰੋੜਾ, ਸੋ ਕਾਲਡ ਮੈਂ ਕਹੂੰਗਾ, ਜੋ ਅੱਜ ਕਾਨੂੰਨ ਦੇ ਨਿਗਾਹ ਦੇ ਵਿੱਚ ਅੱਜ ਨਾ ਐਮਐਲਏ ਹੈ ਨਾ ਮੰਤਰੀ ਹੈ। ਬੜਾ ਕਲੀਅਰ ਸੁਪਰੀਮ ਕੋਰਟ ਦੀ ਜੱਜਮੈਂਟ ਹੈ 2013 ਦੀ, ਲਿਲੀ ਥਾਮਸ ਦੇ ਕੇਸ, ਵੀ ਕੋਈ ਵੀ ਐਮਐਲਏ, ਐਮਪੀ, ਐਮਐਲਸੀ ਜਿਸ ਨੂੰ 2 ਸਾਲ ਜਾਂ 2 ਸਾਲ ਤੋਂ ਵੱਧ ਕਿਸੇ ਕ੍ਰਿਮੀਨਲ ਕੇਸ 'ਚ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਵਿਦ ਇਮੀਡੀਏਟ ਇਫੈਕਟ ਉਹ ਡੀਸੀਟ ਹੋ ਜਾਂਦਾ ਹੈ, ਆਪਣਾ ਉਹਦੀ ਮੈਂਬਰਸ਼ਿਪ ਚਲੀ ਜਾਂਦੀ ਹੈ। ਜੇ 2:17 ਮਿੰਟ ਤੇ ਸੁਨਾਮ ਦੀ ਕੋਰਟ ਨੇ ਫੈਸਲਾ ਲਿਆ, ਸਜ਼ਾ ਸੁਣਾਈ, ਤਾਂ ਮੈਂ ਸਮਝਦਾ 2:18 ਮਿੰਟ ਤੇ ਅਮਨ ਅਰੋੜਾ ਐਮਐਲਏ ਨਹੀਂ ਸੀ। ਪਰ ਸਰਕਾਰ ਭਗਵੰਤ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ, ਜਿਹੜੀ ਕੱਟੜ ਇਮਾਨਦਾਰ ਆਪਦੇ ਆਪ ਨੂੰ ਕਹਿੰਦੇ ਔਰ ਨੈਤਿਕਤਾ ਦੀ ਗੱਲ ਬੜੇ 10 ਸਾਲ ਹੋ ਗਏ ਜਦੋਂ ਦੇ ਰਾਜਨੀਤੀ ਚ ਆਇਆ ਕਿ ਅਸੀਂ ਰਾਜਨੀਤੀ ਬਦਲਣ ਆਏ ਹਾਂ, ਅਸੀਂ ਰਾਜਨੀਤੀ ਕਰਨ ਨਹੀਂ ਆਏ। ਕੇਜਰੀਵਾਲ ਸਾਹਿਬ ਦੇ ਅਸੀਂ ਬਦਲਣ ਆਏ ਹਾਂ, ਰਾਜਨੀਤੀ ਸਿਖਾਉਣ ਆਏ ਹਾਂ। ਇਹ ਰਾਜਨੀਤੀ ਸਿਖਾ ਰਹੇ ਆ। ਔਰ ਬੜਾ ਕਹਿੰਦੇ ਹੁੰਦੇ ਸੀ ਟਿਕਟਾਂ ਤੋਂ ਪਹਿਲਾਂ ਕਿ ਅਸੀਂ ਆਪਣਾ ਜਿਹੜਾ ਐਮਐਲਏ ਦੀ ਜਿਹਨੂੰ ਟਿਕਟ ਦੇਣੀ ਹੈ, 3 C's, English ਦੀਆਂ 3 ਸੀ ਉਹਦੇ 'ਚ ਦੇਖਾਂਗੇ ਕਿ ਉਹਦੇ ਤੇ ਕੋਈ ਕਰਪਸ਼ਨ ਦੇ ਚਾਰਜਿਸ ਤਾਂ ਨਹੀਂ ਹੈ ਜਿਹੜਾ ਸਾਡੇ ਕੋਲ ਟਿਕਟ ਅਪਲਾਈ ਕਰ ਰਿਹਾ, ਕਿ ਉਹਦੇ ਤੇ ਕਰੈਕਟਰ ਤਾਂ ਨਹੀਂ ਹੁੰਦਾ, ਤਾਂ ਕੋਈ ਪੁਰਾਣਾ ਹੁੰਦਾ ਕਰੈਕਟਰ ਦੇ ਕੋਈ ਉਹਦੇ ਤੇ ਉਂਗਲ ਉੱਠਦੀ ਹੋਵੇ, ਜਾਂ ਉਹ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ। ਪਰ ਇਸ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਹੋ ਚੁੱਕੀ ਹੈ ਤੇ ਫਿਰ ਵੀ ਕੇਜਰੀਵਾਲ ਸਾਹਿਬ ਨੂੰ ਇਹ ਵਿਖ ਨਹੀਂ ਰਿਹਾ। ਉਹ ਨੈਤਿਕਤਾ ਦੀ ਗੱਲ ਕਰਨ ਵਾਲੀ ਪਾਰਟੀ ਅੱਜ ਇਸ ਤੇ ਬੋਲ ਨਹੀਂ ਰਹੀ।
ਅਸੀਂ ਜਿਸ ਦਿਨ ਦਾ ਇਹ ਫੈਸਲਾ ਆਇਆ, ਉਸ ਦਿਨ ਦੀ ਸਾਡੀ ਪਾਰਟੀ ਟਰਾਈ ਕਰ ਰਹੀ ਸੀ ਕਿ ਕਿਉਂਕਿ ਇੱਕ ਨੋਟੀਫਿਕੇਸ਼ਨ ਜ਼ਰੂਰ ਕਰਨੀ ਹੁੰਦੀ ਹੈ ਸਪੀਕਰ ਸਾਹਿਬ ਨੇ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਅਵੋਇਡ ਕਰ ਰਹੇ ਸੀ ਸਾਡੇ ਜਿਹੜਾ ਡੈਪੂਟੇਸ਼ਨ ਹੈ ਮਿਲਣ ਤੋਂ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ ਨੇ ਹਾਰ ਕੇ ਫਿਰ ਉਹਨਾਂ ਦੇ ਦਫ਼ਤਰ ਦੇ ਵਿੱਚ ਅਸੀਂ ਜੋ ਸਾਡੀ ਰਿਪਰੈਜ਼ੈਂਟੇਸ਼ਨ ਹੈ, ਉਹ 27 ਤਾਰੀਖ ਨੂੰ, 27 ਦਸੰਬਰ ਨੂੰ ਸਪੀਕਰ ਸਾਹਿਬ ਦੇ ਨਾਂ ਪਹੁੰਚਾਤੀ ਕਿ ਆਹ ਫੈਸਲਾ ਹੈ, ਆਹ ਫੈਸਲਾ ਹੈ ਸੁਨਾਮ ਕੋਰਟ ਦਾ, ਜਿਹਦੀ 2 ਸਾਲ ਦੀ ਕਨਵਿਕਸ਼ਨ ਹੋਈ ਹੈ, ਔਰ ਆਹ ਫੈਸਲਾ ਸੁਪਰੀਮ ਕੋਰਟ ਦਾ। ਇਸ ਤੇ ਅੱਜ ਤੁਸੀਂ 1 ਮਿੰਟ ਵੀ ਇਹਨਾਂ ਨੂੰ ਰੱਖ ਨਹੀਂ ਸਕਦੇ, ਰੱਖਣਾ ਨਹੀਂ ਚਾਹੀਦਾ। ਪਰ ਹਜੇ ਤੱਕ 8-10 ਦਿਨ ਹੋ ਗਏ, 8-7 ਦਿਨ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਔਰ ਉਸ ਤੋਂ ਬਾਅਦ ਚੈਨਲਸ ਨੇ ਵੀ ਕਵਰ ਕੀਤਾ ਔਰ ਇੱਕ PIL ਵੀ ਪਈ ਹੈ ਹਾਈ ਕੋਰਟ ਦੇ ਵਿੱਚ। ਤੋ ਸਾਥੀਓ, ਇਸ ਇਨਸੀਡੈਂਟ ਬਾਰੇ ਮੈਂ ਥੋੜਾ ਤੁਹਾਨੂੰ ਬਰੀਫਲੀ ਦੱਸਾਂ। ਇਹ ਅੱਜ ਤੋਂ 15.5 ਸਾਲ ਪਹਿਲਾਂ 3 ਮਾਰਚ 2008 ਨੂੰ ਜਿਹੜਾ ਘਰ 'ਚ ਮੈਂ ਰਹਿ ਰਿਹਾ, ਜਿਹੜਾ ਮੇਰਾ ਆਫਿਸ ਹੈ ਸੁਨਾਮ ਵਿਖੇ, ਜਿਹੜਾ ਅਮਨ ਅਰੋੜਾ ਦੇ ਘਰ ਦੇ ਸਾਹਮਣੇ ਹੈ, ਉੱਥੇ ਤਕਰੀਬਨ ਸ਼ਾਮ ਨੂੰ 4:30 5 ਵਜੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਗਿਆ, ਮੇਰਾ ਤੇ ਮੇਰੀ ਵਾਈਫ ਸੋਨੀਆ ਅਰੋੜਾ, ਜਿਹੜੇ ਕਿ ਉਹਨਾਂ ਦੀ ਵੱਡੀ ਸਿਸਟਰ ਵੀ ਹੈ। ਜਾਨਲੇਵਾ ਹਮਲਾ ਕੀਤਾ ਗਿਆ। ਉੱਥੋਂ ਦੀ ਪੁਲਿਸ ਉਦੋਂ ਆਈ ਮੌਕੇ ਤੇ, ਬਾਅਦ 'ਚ ਉਹਨਾਂ ਨੇ ਦੇਖਿਆ, ਵਾਕਈ ਦੱਸਿਆ ਕਿ ਇਹ ਵਾਕਈ ਧੱਕਾ ਹੋਇਆ, ਤੁਹਾਨੂੰ ਇਨਸਾਫ ਮਿਲੂਗਾ। ਉਹ ਜਿਹੜੀ ਪ੍ਰਾਪਰਟੀ ਹੈ, ਉਹ 2003 ਦੇ ਵਿੱਚ ਮੈਂ ਕੰਸਟਰਕਸ਼ਨ ਕੀਤੀ ਹੁੰਦੀ। ਇੱਕ ਇੱਕ ਇੱਟ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ ਪ੍ਰੈਸ ਦੇ ਸਾਹਮਣੇ, ਉਸ ਪ੍ਰਾਪਰਟੀ ਤੇ ਇੱਕ ਇੱਕ ਇੱਟ, ਉਹਦਾ ਪੋਜੈਸ਼ਨ, ਉਹਦਾ ਬਿਜਲੀ ਦਾ ਬਿੱਲ, ਉਹ ਮੇਰੇ ਕੋਲ ਹੈ, ਮੇਰਾ ਹੈ, ਔਰ ਰਜਿਸਟਰੀਆਂ ਮੇਰੇ ਕੋਲ ਹੈ। ਔਰ ਕੀ ਵਜ੍ਹਾ ਹੈ ਕਿ 2008 ਦੇ ਵਿੱਚ ਇਹ ਇਸ ਤਰ੍ਹਾਂ ਦਾ ਅਟੈਕ ਕੀਤਾ ਗਿਆ? ਕੋਈ ਇਹ ਅਮਨ ਅਰੋੜਾ ਨੂੰ ਪੁੱਛੋਗੇ, ਸ਼ਾਇਦ ਉਹ ਕਿਸੇ ਵੇਲੇ ਪ੍ਰੈਸ ਕਿਹਾ ਕਿ ਸ਼ਾਇਦ ਕੋਈ ਪ੍ਰਾਪਰਟੀ ਦਾ ਰੌਲਾ ਹੈ, ਪਰ ਨਹੀਂ, ਕੋਈ ਪ੍ਰਾਪਰਟੀ ਦਾ ਰੌਲਾ ਨਹੀਂ, ਪੋਲਿਟਿਕਸ ਦਾ ਰੌਲਾ ਹੈ। ਕਿਉਂਕਿ ਅਮਨ ਅਰੋੜਾ 2007 ਚ ਕਾਮਯਾਬ ਹੋ ਗਿਆ ਸੀ ਕਾਂਗਰਸ ਦੀ ਟਿਕਟ ਲੈਣ 'ਚ। ਮੈਂ ਵੀ ਉਦੋਂ ਕਾਂਗਰਸ ਸੀਗਾ, ਕਾਂਗਰਸ ਦੀ ਟਿਕਟ ਮੈਂ ਵੀ ਮੰਗ ਰਿਹਾ ਸੀ, ਮੈਨੂੰ ਨਹੀਂ ਮਿਲੀ ਸੀ, ਅਮਨ ਅਰੋੜਾ ਨੂੰ ਮਿਲੀ ਸੀ ਔਰ ਇਹ ਤਕਰੀਬਨ 10,000 ਵੋਟ ਤੇ ਹਾਰ ਗਿਆ ਸੀ। ਔਰ ਮੈਂ ਇੰਡੀਪੈਂਡੈਂਟ ਖੜਾ ਸੀ 2007 ਦੇ ਇਲੈਕਸ਼ਨ 'ਚ ਔਰ ਮੈਂ 19,000 ਵੋਟ ਲੈ ਕੇ ਗਿਆ ਸੀ ਉਸ ਇਲੈਕਸ਼ਨ 'ਚ। ਉਹ ਵਜ੍ਹਾ ਸੀ, ਉਹ ਰੰਜਿਸ਼ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਰਜਿੰਦਰ ਦੀਪਾ ਨੂੰ ਸੁਨਾਮ ਤੋਂ ਪਾਸੇ ਕੀਤਾ ਜਾਵੇ, ਉਸ ਵਜ੍ਹਾ ਨਾਲ ਕੀਤਾ ਸੀ। ਔਰ ਟਾਈਮ ਜ਼ਰੂਰ ਲੱਗ ਗਿਆ ਉਹਦੇ 'ਚ, ਕਿਉਂਕਿ ਇਹਨਾਂ ਨੇ ਇੱਕ ਹਾਈ ਕੋਰਟ 'ਚ 2013 ਦੇ ਵਿੱਚ ਪਾਤੀ ਸੀ ਕਿ ਸ਼ਾਇਦ ਸਾਡਾ ਕੋਈ ਸਮਝੌਤਾ ਹੋ ਗਿਆ ਸੀ, ਪਰ ਜਿਸ ਨੂੰ ਹਾਈ ਕੋਰਟ ਨੇ ਬਿਲਕੁਲ ਨਹੀਂ ਮੰਨਿਆ, ਡਿਸਮਿਸ ਕਰਤੀ ਇਹਨਾਂ ਦੀ ਪਲੀ। ਔਰ ਫਿਰ ਉਹ ਸੁਨਾਮ ਕੋਰਟ 'ਚ ਚਲਾ ਗਿਆ, ਜਿੱਥੇ ਜੱਜ ਸਾਹਿਬ ਨੇ 21 ਤਰੀਕ ਨੂੰ ਇਹ ਫੈਸਲਾ ਦਿੱਤਾ। ਹਜੇ ਉਹਨਾਂ ਦੀ ਅਪੀਲ ਵੀ ਨਹੀਂ ਸ਼ਾਇਦ ਪਈ ਸੁਪਰੀਮ ਸੈਸ਼ਨ ਕੋਰਟ 'ਚ, ਕੋਈ ਉਹਨਾਂ ਨੂੰ ਰਿਲੀਫ ਨਹੀਂ। ਪਰ ਸਾਡਾ ਸਵਾਲ ਹੈ ਕਿ ਇਹ ਜਿਹੜੀ ਨੈਤਿਕਤਾ ਦੀ ਗੱਲ ਕਰਨ ਵਾਲੀ ਪਾਰਟੀ, ਕੇਜਰੀਵਾਲ ਸਾਹਿਬ ਦੀ ਪਾਰਟੀ, bhagwant mann ਸਾਹਿਬ ਦੀ ਪਾਰਟੀ ਔਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਕਿਉਂ ਰੱਖੀ ਬੈਠੇ ਹੈ ਜਿੱਥੇ ਕਿ ਉਹ 1 ਮਿੰਟ ਵੀ ਰੱਖ ਨਹੀਂ ਸਕਦੇ? ਅੱਜ ਉਹ ਮੰਤਰੀ ਨਹੀਂ ਹੈ, ਐਮਐਲਏ ਨਹੀਂ ਹੈ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਅਨਸੀਟ ਕਰਨਾ ਚਾਹੀਦਾ। ਔਰ ਅੱਜ ਹੀ ਪੇਪਰ 'ਚ ਪੜ੍ਹਿਆ ਕਿ 26 ਤਾਰੀਖ ਨੂੰ ਸੋ ਕਾਲਡ ਮੰਤਰੀ ਸਾਹਿਬ ਝੰਡਾ ਲਹਿਰਾਣਗੇ ਅੰਮ੍ਰਿਤਸਰ ਵਿਖੇ। ਜਿਹੜੇ ਐਮਐਲਏ ਨੂੰ ਸਜ਼ਾ ਹੋਈ ਹੋਵੇ, ਕੋਈ ਉਹਨਾਂ ਦੀ ਅਪੀਲ ਦਲੀਲ ਅੱਗੇ ਮੰਨੀ ਨਹੀਂ ਗਈ ਅਜੇ ਤੱਕ, ਕੋਈ ਸਟੇ ਨਹੀਂ ਹੈ ਉਸ ਤੇ ਕਨਵਿਕਸ਼ਨ ਤੇ, ਕੋਈ ਸਸਪੈਂਡ ਨਹੀਂ ਹੈ, ਉਹ ਇੱਕ ਪਾਸੇ ਜੇ ਰਿਪਬਲਿਕ ਡੇ ਤੇ ਉੱਥੇ ਫਲੈਗ ਹੋਸਟਿੰਗ ਕਰਦੇ ਹੈ, ਤੇ ਇਹ aam aadmi party ਕਿਸ ਤਰ੍ਹਾਂ ਦਾ ਜਵਾਬ ਦੇਗੀ, ਇਹ ਆਉਣ ਵਾਲਾ ਵਕਤ ਪੁੱਛਾਂਗੇ ਵੀ ਔਰ ਤੁਸੀਂ ਵੀ ਜ਼ਰੂਰ ਪੁੱਛਣਾ। ਸੋ ਇਹ ਥੋੜ੍ਹਾ ਜਿਹਾ ਬਰੀਫ ਸੀਗਾ ਇਸ ਕੇਸ ਬਾਰੇ।
ਵੈਸੇ ਅਦਾਲਤ ਆਪਣੇ ਤੌਰ ਤੇ ਸੂਓ ਮੋਟੋ ਨੋਟਿਸ ਨਹੀਂ ਲੈ ਸਕਦੀ ਇਸ ਮਾਮਲੇ 'ਚ?
ਤੁਸੀਂ ਥੋੜ੍ਹਾ ਜਿਹਾ।
ਦੇਖੋ, ਇਹਦੇ 'ਚ ਜੋ ਮੇਰੀ ਜਾਣਕਾਰੀ ਹੈ ਜੀ ਕਿ ਇੱਕ PIL already ਇਹਦੇ 'ਚ ਮੂਵ ਹੋ ਗਈ ਹੈ। ਸੋ ਅਗਰ PIL ਆਈ ਹੈ, ਕਿਉਂਕਿ ਇਹ ਇੱਕ ਸੰਵਿਧਾਨਿਕ ਇਸ਼ੂ ਹੈ, ਜਦੋਂ ਸੁਪਰੀਮ ਕੋਰਟ, ਮੈਂ ਨਹੀਂ ਕਹਿੰਦਾ ਕਿ ਉਹ ਜਜਮੈਂਟ ਜਦੋਂ ਇੱਕ ਕੋਰਟ ਦੀ ਜਜਮੈਂਟ ਹੈ, ਉਹ ਵੀ ਦੇਸ਼ ਦੀ ਸਰਵਉੱਚ ਅਦਾਲਤ ਦੀ ਜਜਮੈਂਟ ਹੈ, ਤਾਂ ਉਹ ਸਾਰਿਆਂ ਤੇ ਉਹਦੀ ਮਾਨਤਾ ਹੈ। ਸੋ ਜਜਮੈਂਟ ਦੇ ਵਿੱਚ ਲਿਖਿਆ ਹੈ ਕਿ ਜਿਸ ਦਿਨ ਕਨਵਿਕਸ਼ਨ ਹੋਗੀ, ਉਸ ਦਿਨ ਤੁਸੀਂ ਜਿਸ ਵੀ ਹਾਊਸ ਦੇ ਮੈਂਬਰ ਹੋ, ਜਾਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਹੋ, ਜਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਮੈਂਬਰ ਹੋ, you cease to be a member. ਔਰ ਦੇਸ਼ ਦੇ ਵਿੱਚ ਐਗਜ਼ਾਮਪਲ ਹੈ ਕਿ ਰਾਹੁਲ ਗਾਂਧੀ ਸਾਹਿਬ ਦੀ ਉਦੋਂ ਮੈਂਬਰਸ਼ਿਪ ਇਸੇ ਤੇ ਖਤਮ ਹੋਈ ਸੀ। ਫਿਰ ਜਦੋਂ ਕਨਵਿਕਸ਼ਨ ਦੀ ਸਟੇ ਮਿਲੀ, ਫਿਰ ਉਹਨਾਂ ਦੀ ਮੈਂਬਰਸ਼ਿਪ ਬਹਾਲ ਹੋਈ ਹੈ। ਸੋ ਇਹ ਸੂਓ ਮੋਟੋ ਹੈ। ਸੋ ਦੇਸ਼ ਦੀ ਸੁਪਰੀਮ ਕੋਰਟ ਨੂੰ ਮੈਂ ਕਹਿ ਰਿਹਾ ਕਿ ਇਹ ਤਾਂ ਸੰਵਿਧਾਨ ਨੂੰ ਵੀ ਨਹੀਂ ਮੰਨਦੇ। ਫੋਟੋਆਂ ਲਾਉਂਦੇ ਨੇ ਸ਼ਹੀਦ ਭਗਤ ਸਿੰਘ ਜੀ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ, ਤੇ ਮੰਨਦੇ ਉਹਨਾਂ ਦੀ ਕੋਈ ਗੱਲ ਨਹੀਂ ਇਹ। ਸੋ ਆਪਣੀ ਰਾਜਨੀਤੀ ਦੇ ਲਈ ਇਹ ਦੇਸ਼ ਦੀਆਂ ਸ਼ਖਸੀਅਤਾਂ ਨੂੰ ਵੀ ਵਰਤਦੇ ਨੇ। ਹੋਰ ਕਿਸੇ ਦਾ ਕੋਈ ਸਵਾਲ ਹੋਵੇ?
ਮੁਹੱਲਾ ਕਲੀਨਿਕ ਨੂੰ ਲੈ ਕੇ ਦਿੱਲੀ ਦੇ ਵਿੱਚ ਐਲਜੀ ਨੇ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਦੀ ਸੀਬੀਆਈ ਜਾਂਚ ਕਰਨਗੇ ਕਿ ਇੱਥੇ ਜਿਹੜੇ ਟੈਸਟ ਹੋ ਰਹੇ ਨੇ ਉਹ ਬਿਲਕੁਲ ਕਿਸੇ ਹੋਰ ਢੰਗ ਨਾਲ ਕੀਤੇ ਜਾ ਰਹੇ ਨੇ, ਫਰਜ਼ੀ ਨੇ।
ਦੇਖੋ, ਮੈਂ ਇੱਕ ਬੜੇ ਸਪਸ਼ਟ ਤੌਰ ਤੇ ਗੱਲ ਕਹਿਣਾ ਜੀ ਕਿ punjab ਦੇ ਵਿੱਚ ਬਾਕੀ ਸੂਬਿਆਂ ਦੇ ਕੰਪੈਰੀਟਿਵਲੀ ਜਿਹੜਾ ਰੂਰਲ ਹੈਲਥ ਸਿਸਟਮ ਹੈ, ਉਹ ਕਿਤੇ ਵਧੀਆ ਸੀਗਾ। ਉਹਨੂੰ ਖਤਮ ਕਰਨ ਵਾਲੇ ਪਾਸੇ ਨੂੰ ਧੱਕਿਆ aam aadmi party ਨੇ। ਕਾਂਗਰਸ ਨੇ ਉਹਦੇ ਤੇ ਵਰਕ ਨਹੀਂ ਕੀਤਾ, ਇਨਫਰਾਸਟ੍ਰਕਚਰ ਤੇ ਵਰਕ ਨਹੀਂ ਕੀਤਾ। ਇਹਨਾਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਉਹਦੇ ਪੈਰਲਲ ਅਰਵਿੰਦ ਕੇਜਰੀਵਾਲ ਦਾ ਫੇਲ ਮਾਡਲ ਪ੍ਰਚਾਰਿਆ। ਤਾਂ ਮੈਨੂੰ ਇਹ ਗੱਲ ਦੱਸੋ ਜੀ ਕਿ ਮੁਹੱਲਾ ਕਲੀਨਿਕ ਦੇ ਵਿੱਚ ਕੋਈ ਵੱਡਾ ਟੈਸਟ ਹੋ ਸਕਦਾ?
ਮੁਹੱਲਾ ਕਲੀਨਿਕ ਦੇ ਵਿੱਚ ਸਿਰਫ ਜਾਂ ਤਾਂ ਬੁਖਾਰ ਦੀ ਪੈਰਾਸੀਟਾਮੋਲ ਹੈ, ਜਾਂ ਕੋਈ ਮਾੜੀ ਮੋਟੀ ਪੱਟੀ ਹੋਣੀ, ਜਾਂ ਡੈਟੋਲ ਹੋਣੀ। ਸੋ ਇਹ ਇੱਕ ਬਹੁਤ ਵੱਡਾ ਫਰਾਡ ਹੈ ਜਿਹੜਾ ਰਾਜਨੀਤਿਕ ਤੌਰ ਤੇ ਆਪਣੀ ਪੋਲਿਟਿਕਸ ਚਮਕਾਉਣ ਦੇ ਲਈ ਕੀਤਾ ਜਾ ਰਿਹਾ ਹੈ। ਇਹ ਇਕੱਲਾ ਦਿੱਲੀ 'ਚ ਹੀ ਨਹੀਂ, punjab 'ਚ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜਾ ਕੇਂਦਰ ਸਰਕਾਰ ਦਾ ਫੰਡ ਮਿਸਯੂਜ਼ ਹੋਇਆ, ਉਹ ਕਿਤੇ ਜਿਹੜੀਆਂ ਚਾਰ ਸੂਬੇ 'ਚ ਇਲੈਕਸ਼ਨਾਂ ਲੜੀਆਂ ਨੇ, ਸਾਰਾ ਫੰਡ ਉਧਰ ਤਾਂ ਨਹੀਂ ਲੈ ਗਏ punjab ਦੇ ਬਜਟ ਵਾਂਗੂ? ਕਿਤੇ ਜਿਹੜਾ ਕੇਜਰੀਵਾਲ ਸਾਹਿਬ ਦਾ ਜਹਾਜ਼ ਚੱਲਿਆ punjab ਦੇ ਖਰਚੇ ਤੇ, ਇਹ ਪੈਸਾ ਉੱਥੇ ਤਾਂ ਨਹੀਂ ਹੋਇਆ? ਸੋ ਜੇ ਇਹਦੀ ਕੋਈ ਇਨਕੁਆਇਰੀ ਹੁੰਦੀ ਹੈ ਤਾਂ punjab ਨੂੰ ਵੀ ਉਹਦੇ 'ਚ ਨਾਲ ਇਨਕੁਆਇਰੀ punjab ਦੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਐਕਸਾਈਜ਼ ਘੋਟਾਲਾ ਹੋਵੇ, ਮੁਹੱਲਾ ਕਲੀਨਿਕ ਹੋਵੇ, ਇਹ ਜੋ ਦਿੱਲੀ 'ਚ ਹੈ ਉਹੀ punjab ਦੇ ਵਿੱਚ, ਉਹੀ ਲੋਕ ਨੇ, ਉਹੀ ਇਹਨੂੰ ਬਣਾਉਣ ਵਾਲੇ ਨੇ। ਸੋ ਇਹਦੀ ਪੈਰਲਲ ਇਨਕੁਆਇਰੀ punjab ਦੇ ਵਿੱਚ ਹੋਣੀ ਚਾਹੀਦੀ।
ਕਲੇਰ ਸਾਹਿਬ, ਬੜੇ ਇਲਜ਼ਾਮ ਤੁਸੀਂ ਇੱਕ ਮਹੀਨੇ ਤੋਂ ਲਗਾ ਰਹੇ ਹੋ ਜਿਹੜਾ ਪੈਸਿਆਂ ਦੀ ਦੁਰਵਰਤੋਂ ਨੂੰ ਲੈ ਕੇ। ਅਕਾਲੀ ਦਲ ਆਪਣੇ ਤੌਰ ਤੇ ਕਿਸੇ ਇੰਡੀਪੈਂਡੈਂਟ ਜਿਹੜੀ ਏਜੰਸੀ ਜਾਂਚ ਕਰਦੀ ਹੈ, ਚਾਹੇ ਈਡੀ ਹੈ ਚਾਹੇ ਹੋਰ ਹੈ, ਉਹਨਾਂ ਕੋਲ ਅਪਰੋਚ ਕਰੇਗਾ ਕਿ ਸਿਰਫ ਇਲਜ਼ਾਮ ਤਰਾਸ਼ੀਆਂ ਤੱਕ ਹੀ ਸੀਮਿਤ ਰਹੋਗੇ, ਕੋਈ ਨਤੀਜੇ ਤੇ ਗੱਲ ਪਹੁੰਚੀ?
ਦੇਖੋ, ਇਹ ਜਿਹੜੀਆਂ ਚਾਹੇ ਈਡੀ ਹੈ ਚਾਹੇ ਸੀਬੀਆਈ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਤੇ ਇਹ ਏਜੰਸੀਆਂ ਵਰਕ ਨਹੀਂ ਕਰਦੀਆਂ। ਸਾਡਾ ਕੰਮ ਹੈ ਕਿ ਜਿਹੜਾ ਇਹ ਚੌਥਾ ਥੰਮ੍ਹ ਹੈ ਮੀਡੀਆ, ਇਹਦੇ 'ਚ ਗੱਲ ਲੈ ਕੇ ਆਉਣਾ, ਕਿਉਂਕਿ ਇਹ ਏਜੰਸੀਆਂ ਈਡੀ ਦਾ ਤਾਂ ਵੈਸੇ ਹੀ ਦੇਖੋ, ਸੀਬੀਆਈ ਦੇ ਫਿਰ ਵੀ ਵਰਕਿੰਗ ਹੈ ਜਿਹੜੀ, ਸੀਬੀਆਈ ਕਿਸੇ ਸੂਬੇ ਦੇ ਵਿੱਚ ਇਸ ਤਰੀਕੇ ਸਿੱਧਾ ਦਖਲ ਨਹੀਂ ਦੇ ਸਕਦੀ, ਪਰ ਈਡੀ ਕਿਤੇ ਵੀ ਜਾ ਕੇ ਕਿਸੇ ਵੀ ਸਕੈਮ ਦੀ ਜਾਂਚ ਕਰ ਸਕਦੀ ਹੈ। ਸੋ ਬਾਰ-ਬਾਰ ਮੀਡੀਆ 'ਚ ਆਉਣ ਦਾ ਮਕਸਦ ਇਹ ਹੈ ਕਿ ਸ਼ਾਇਦ ਉਹਨਾਂ ਦੇ ਧਿਆਨ 'ਚ ਆ ਜੇ ਕਿ ਦੇਸ਼ ਦੇ ਵਿੱਚ ਜਿਹੜਾ punjab ਹੈ, punjab ਦੇ ਵਿੱਚ ਇਹ ਘਪਲਾ ਹੋ ਰਿਹਾ ਹੈ, ਉਹਦੇ ਤੇ ਐਕਸ਼ਨ ਲਿਆ ਜਾਵੇ। ਔਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਇਹ ਈਡੀ ਨੂੰ ਅੱਗੇ ਵੀ punjab ਦੇ ਇੱਕ ਦੋ ਘਪਲਿਆਂ ਦੀ ਚਿੱਠੀ ਲਿਖੀ ਹੈ ਕਿ punjab ਦੇ ਵਿੱਚ ਇਹ ਘਪਲੇ ਹੋ ਰਹੇ ਨੇ ਔਰ ਉਹਨਾਂ ਦੀ ਜਾਂਚ ਹੋਣੀ ਚਾਹੀਦੀ।
ਕਾਰਨ ਕੀ ਮੰਨਦੇ ਹੋ ਜੀ?
ਕਾਰਨ ਤਾਂ ਜੀ ਹੁਣ ਇਹੀ ਲੱਗਦਾ ਹੈ ਕਿ ਜੋ ਲੋਕਾਂ ਦੀ ਆਵਾਜ਼ ਹੈ ਕਿ ਜਿਹੜੇ ਮੁੱਖ ਮੰਤਰੀ bhagwant mann ਸਾਹਿਬ ਹੈ, ਇਹ ਕਿਤੇ ਨਾ ਕਿਤੇ ਘਿਓ ਖਿਚੜੀ ਹੋ ਕੇ ਚੱਲਣ ਵਾਲਾ ਇਹਨਾਂ ਦਾ ਕੰਮ ਹੈ, ਲੋਕਾਂ ਦੇ ਸਾਹਮਣੇ ਇਹਨਾਂ ਦੇ ਚਿਹਰੇ ਨੰਗੇ।
ਕਲੇਰ ਸਾਹਿਬ, ਤੁਸੀਂ ਇੱਕ ਜ਼ਿਕਰ ਕੀਤਾ ਸੀਗਾ ਅਕਾਲੀ ਦਲ ਰੈਲੀਆਂ ਕੱਢਣ ਜਾ ਰਿਹਾ ਹੈਗਾ, ਤਾਂ ਮੁੱਖ ਮੰਤਰੀ ਦਾ ਕੁਝ ਘੰਟੇ ਪਹਿਲਾਂ ਹੀ ਟਵੀਟ ਆਇਆ, ਉਹਦੇ ਵਿੱਚ ਜ਼ਿਕਰ ਕਰ ਰਹੇ ਨੇ, ਕਹਿੰਦੇ ਕਿ 15 ਸਾਲ ਅਕਾਲੀ ਦਲ ਲੁੱਟ ਕੇ ਖਾ ਗਿਆ, ਇਹਨਾਂ ਤੋਂ punjab ਬਚਾ ਲਓ ਯਾਤਰਾ ਸ਼ੁਰੂ ਕਰਨੀ ਚਾਹੀਦੀ ਹੈ, ਬਾਅਦ ਚੋਂ ਇਹ ਵੀ ਮਾਫੀ ਮੰਗ ਲੈਣਗੇ।
ਦੇਖੋ, ਮੈਂ ਪਹਿਲਾਂ ਹੀ ਗੱਲ ਕਹੀ ਹੈ ਕਿ ਮੁੱਖ ਮੰਤਰੀ ਸਾਹਿਬ ਅੱਜ 2 ਸਾਲ ਹੋ ਗਏ ਉਹਨਾਂ ਨੂੰ ਮੁੱਖ ਮੰਤਰੀ ਬਣੇ। ਮੁੱਖ ਮੰਤਰੀ ਸਾਹਿਬ ਸਾਰੇ punjab 'ਚ ਘੁੰਮ ਕੇ ਕਿਤੇ ਹੱਥ ਲਾ ਕੇ ਦੱਸ ਦੇਣ ਵੀ ਇਹ ਨਿਸ਼ਾਨੀ punjab ਨੂੰ ਮੈਂ ਦਿੱਤੀ ਹੈ। ਮੁੱਖ ਮੰਤਰੀ ਸਾਹਿਬ ਜਿਹੜੇ ਸਕੂਲਾਂ 'ਚ ਪੜ੍ਹੇ, ਜਿੱਥੇ ਉਹਨਾਂ ਦੇ ਪਿਤਾ ਜੀ ਨੌਕਰੀ ਕਰਦੇ ਰਹੇ, ਉਹ ਸਾਰਾ ਕੁਝ ਇਨਫਰਾਸਟ੍ਰਕਚਰ ਸ਼੍ਰੋਮਣੀ ਅਕਾਲੀ ਦਲ ਦਾ ਦਿੱਤਾ ਹੋਇਆ, ਜਿਹੜਾ ਕਈ ਵਾਰ ਡਰਾਮੇ ਵਜੋਂ ਕਹਿ ਵੀ ਦਿੰਦੇ ਨੇ ਨਾ। ਹਾਲਾਂਕਿ ਮੈਂ ਬਹੁਤ ਚੰਗੇ ਤਰੀਕੇ ਜਾਣਦਾ ਮੁੱਖ ਮੰਤਰੀ ਸਾਹਿਬ ਦਾ ਕਿ ਇਹਨਾਂ ਨੇ ਕੋਈ ਬਾਹਲੀ ਖੇਤੀ ਖੂਤੀ ਕੀਤੀ ਨਹੀਂ, ਠੀਕ ਹੈ, ਆਪਣਾ ਕਿੱਤਾ ਕਰਦੇ ਸੀ, ਉਹ ਹਰ ਇੱਕ ਬੰਦਾ ਕਰਦਾ, ਬਹੁਤ ਚੰਗੀ ਗੱਲ ਹੈ ਜੇ ਕਰਦੇ ਸੀ।
ਪਰ ਜਿਹੜੀ ਮੰਡੀਆਂ ਦਾ ਵੀ ਜ਼ਿਕਰ ਕਰਦੇ ਨੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਬਣਾਈਆਂ। ਔਰ ਮੁੱਖ ਮੰਤਰੀ ਸਾਹਿਬ ਨੂੰ ਇੰਡੀਵਿਜੂਅਲ ਤੌਰ ਤੇ ਮੈਂ ਕਹਿੰਦਾ ਕਿ ਚਲੋ ਬਾਕੀ ਤਾਂ ਸੂਬੇ ਲਈ ਕੰਮ ਕਰਨੇ ਹੁੰਦੇ ਨੇ, ਮੁੱਖ ਮੰਤਰੀ ਸਾਹਿਬ ਨੂੰ ਇੰਡੀਵਿਜੂਅਲ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਮੰਚ ਦਿੱਤੇ, ਜਿੱਥੇ ਇਹਨਾਂ ਨੇ ਆਪਣੀ ਕਲਾਕਾਰੀ ਦਿਖਾਈ ਵੀ ਤੇ ਆਪਣੀ ਕਲਾਕਾਰੀ ਪ੍ਰਫੁੱਲਤ ਵੀ ਕੀਤੀ। ਸੋ ਇਹਨਾਂ ਦੀ ਕਲਾਕਾਰੀ ਦੇ ਵਿੱਚ, ਉਹਨੂੰ ਚਮਕਾਉਣ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਬਹੁਤ ਵੱਡੀ ਦੇਣ ਹੈ। ਸੋ ਮੁੱਖ ਮੰਤਰੀ ਸਾਹਿਬ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਬਾਰੇ ਵੈਸੇ ਹੀ ਨਹੀਂ ਬੋਲਣਾ ਚਾਹੀਦਾ।
ਕਲੇਰ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਿਹਾ ਜੇਲ੍ਹ ਦੇ ਵਿੱਚੋਂ, punjab ਦੀ ਜੇਲ੍ਹ ਹੈ, ਉੱਥੇ ਬਰਥਡੇ ਪਾਰਟੀ ਜਿਹੜੀ ਹੈ ਮਨਾਈ ਗਈ ਹੈ, ਕੈਦੀ ਲਾਈਵ ਹੋਏ ਨੇ। 15 ਦਿਨਾਂ ਦਾ ਪੁਰਾਣਾ ਵੀਡੀਓ ਹੈ ਹਾਲਾਂਕਿ, ਪਰ punjab ਦੇ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ ਇਸ ਹਿਸਾਬ ਨਾਲ ਜੇਲ੍ਹਾਂ ਦੇ ਵਿੱਚੋਂ ਵੀਡੀਓ ਫਿਰ ਤੋਂ ਆ ਰਹੀਆਂ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ punjab ਦਾ ਜੇਲ੍ਹ ਮੰਤਰੀ ਹੈ ਕੌਣ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ। ਤੇ ਇਹ ਜੇਲ੍ਹ ਮੰਤਰੀ ਹੋਣ ਤੇ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਚੋਂ ਇੰਟਰਵਿਊ ਹੋ ਜੇ, ਹਾਈ ਕੋਰਟ ਪੁੱਛੇ ਕਿ ਇੰਟਰਵਿਊ ਹੋ ਕਿਵੇਂ ਗਈ, ਇਹ ਕਹਿੰਦੇ ਸਾਡੀ ਜੇਲ੍ਹ 'ਚ ਨਹੀਂ ਹੋਈ। ਬਸ ਇਹਨਾਂ ਨੇ ਹਾਈ ਕੋਰਟ 'ਚ ਇਹ ਤੱਕ ਜਵਾਬ ਨਹੀਂ ਦਿੱਤਾ ਵੀ ਜੇ punjab 'ਚ ਨਹੀਂ ਹੋਈ ਤਾਂ ਕਿੱਥੇ ਹੋਈ। ਫਿਰੋਜ਼ਪੁਰ ਦੀ ਜੇਲ੍ਹ 'ਚੋਂ ਡਰੱਗ ਰੈਕਟ ਚੱਲ ਰਿਹਾ, ਹਾਈ ਕੋਰਟ ਉਹਦੇ ਤੇ ਐਡੇ ਸਖਤ, ਔਰ I think ਉਹ ਆਰਡਰ ਰਿਜ਼ਰਵ ਪਿਆ, ਕਿਤੇ ਉਹ ਇਨਵੈਸਟੀਗੇਸ਼ਨ ਹੀ ਸੀਬੀਆਈ ਨੂੰ ਨਾ ਚਲੀ ਜਾਏ। ਜੇਲ੍ਹਾਂ 'ਚ ਕਤਲ ਹੋ ਰਹੇ ਨੇ, ਗੈਂਗ ਵਾਰਸ ਹੋ ਰਹੀਆਂ ਨੇ, ਤੇ ਮੰਤਰੀ ਉਹਦਾ ਜ਼ਿੰਮੇਵਾਰ ਹੈ ਤੇ ਉਹਦੇ ਮੰਤਰੀ, ਉਹ ਡਿਪਾਰਟਮੈਂਟ ਕਿਹਦਾ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ। ਸੋ ਜਿੱਥੇ punjab ਦਾ ਲਾਅ ਐਂਡ ਆਰਡਰ ਖਤਰੇ 'ਚ ਹੈ, ਜਿੱਥੇ punjab ਦੇ ਵਿੱਚ ਕਤਲ, ਡਕੈਤੀਆਂ, ਜਿੱਥੇ punjab ਦੇ ਵਿੱਚ ਨਸ਼ਾ, ਉੱਥੇ ਜੇਲ੍ਹਾਂ ਦੇ ਵਿੱਚ ਜੋ ਹਾਲਾਤ ਨੇ ਬੜੇ ਚਿੰਤਾਜਨਕ ਨੇ। ਔਰ ਇਹ ਦੋਨੋਂ ਤੌਰ ਤੇ, ਚਾਹੇ ਜੇਲ੍ਹ ਮੰਤਰੀ ਦੇ ਤੌਰ ਤੇ, ਚਾਹੇ ਹੋਮ ਮਿਨਿਸਟਰ ਦੇ ਤੌਰ ਤੇ, ਭਗਵੰਤ ਮਾਨ ਸਾਹਿਬ ਬਹੁਤ ਬੁਰੇ ਤਰੀਕੇ ਦੇ ਨਾਲ ਫੇਲੀਅਰ ਸਾਬਤ ਹੋਏ ਨੇ ਔਰ ਇਹਦੀ ਜਵਾਬਦੇਹੀ ਇਹਨਾਂ ਦੀ ਕੱਲਿਆਂ ਦੀ ਬਣਦੀ।
ਕਲੇਰ ਸਾਹਿਬ, ਮੁੱਖ ਮੰਤਰੀ ਦੇ ਪਹਿਲੀ ਵਾਈਫ ਵੱਲੋਂ ਇੱਕ ਲੰਬੀ ਚੌੜੀ ਪੋਸਟ ਹੈ ਜਿਹੜੀ ਦੁਬਾਰਾ ਪਾਈ ਗਈ ਹੈ। ਲੱਗਦਾ ਕਿ ਪਹਿਲਾਂ ਵਾਲਾ ਜਵਾਬ ਅਜੇ ਤੱਕ ਮੁੱਖ ਮੰਤਰੀ ਵੱਲੋਂ ਨਹੀਂ ਆਇਆ ਤਾਂ ਦੂਜੀ ਵਾਰ ਆ ਜਾਏਗਾ?
ਦੇਖੋ, ਬੇਹੱਦ ਮੰਦਭਾਗੀ ਗੱਲ ਹੈ ਕਿ ਸੂਬੇ ਦੇ ਮੁੱਖ ਮੰਤਰੀ ਦੇ ਉੱਤੇ ਉਹਨਾਂ ਦਾ ਪਰਿਵਾਰ ਐਡੇ ਗੰਭੀਰ ਇਲਜ਼ਾਮ ਲਾਵੇ, ਔਰ ਦੂਜੀ ਵਾਰ ਲੱਗ ਰਹੇ ਨੇ। ਪਹਿਲਾਂ ਲਾਏ ਮੁੱਖ ਮੰਤਰੀ ਸਾਹਿਬ ਦੀ ਬੇਟੀ ਨੇ, ਜਿਹਦਾ ਸਿੱਟਾ ਇਹ ਨਿਕਲਿਆ ਕਿ ਉਹ ਇਲਜ਼ਾਮਾਂ ਦਾ ਕੋਈ ਜਵਾਬ ਨਹੀਂ ਦਿੱਤਾ। ਪੋਲੀਟੀਕਲ ਵੈਂਡੇਟੇ ਦੀ ਤਲਵਾਰ ਐਡੀ ਤਿੱਖੀ ਕਰਤੀ ਕਿ ਜਿਹੜੀ ਐਸਆਈਟੀ, ਮੈਂ ਕਿਹਾ ਕਿ ਉਹ ਬਿਕਰਮ ਮਜੀਠੀਆ ਸਾਹਿਬ ਨੇ ਇੱਕ ਪਲੇਟਫਾਰਮ ਦਿੱਤਾ, ਜਿਹੜੀ ਐਸਆਈਟੀ ਪਿਛਲੇ 7 ਮਹੀਨਿਆਂ ਤੋਂ ਚੁੱਪ ਬੈਠੀ ਸੀ, ਜਿਹਦੇ ਕੋਲ ਕੋਈ ਸਬੂਤ ਨਹੀਂ ਸੀ, ਉਹ ਲਗਾਤਾਰ ਫਿਰ ਬਿਕਰਮ ਮਜੀਠੀਆ ਸਾਹਿਬ ਨੂੰ ਅੱਜ ਵੀ ਬੁਲਾਓ ਜੀ, ਕੱਲ੍ਹ ਨੂੰ ਵੀ ਬੁਲਾਓ ਜੀ। ਸੋ ਫੇਰ ਹੁਣ ਜਿਹੜੀ ਪੋਸਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਫੇਰ ਬੜੇ ਗੰਭੀਰ ਇਲਜ਼ਾਮ ਮੁੱਖ ਮੰਤਰੀ ਦੇ ਪਰਿਵਾਰ ਵੱਲੋਂ ਮੁੱਖ ਮੰਤਰੀ ਸਾਹਿਬ ਤੇ ਲਾਏ ਗਏ ਨੇ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਇਨਸਾਨ ਦਾ ਫਰਜ਼ ਹੈ, ਬਾਬਾ ਨਾਨਕ ਨੇ, ਸਾਡੇ ਗੁਰੂ ਸਾਹਿਬਾਨਾਂ ਨੇ, ਸਭ ਨੇ ਗ੍ਰਸਤ ਜੀਵਨ ਦੇ ਉੱਤੇ ਇੱਕ ਬੜਾ ਵੱਡਾ ਜ਼ੋਰ ਦਿੱਤਾ। ਸੋ ਮੁੱਖ ਮੰਤਰੀ ਸਾਹਿਬ ਪਹਿਲਾਂ ਉਹ ਇਸ਼ੂਜ਼ ਨੂੰ ਐਡਰੈਸ ਕਰਨ ਉਹ ਇਸ਼ੂਜ਼ ਨੂੰ ਐਡਰੈਸ ਕਰਕੇ ਫਿਰ punjab ਦੀ ਗੱਲ ਕਰ ਲੈਣ, ਫਿਰ ਦੂਜਿਆਂ ਤੇ ਤੋਹਮਤਾਂ ਲਾਉਣ। ਇਹ ਪੋਲੀਟੀਕਲ ਵੈਂਡੇਟੇ ਦੀਆਂ ਤਲਵਾਰਾਂ ਚਲਾ ਕੇ ਇਹ ਇਸ਼ੂਜ਼ ਐਡਰੈਸ ਨਹੀਂ ਹੋਣੇ। ਪਹਿਲਾਂ ਪਰਿਵਾਰਕ ਇਸ਼ੂਜ਼ ਨੂੰ ਐਡਰੈਸ ਕਰਨ ਤਾਂ ਕਿ punjab ਦੇ ਵਿੱਚ ਇਹਦਾ ਜਿਹੜਾ ਇੰਪੈਕਟ ਹੈ, ਕਿਉਂਕਿ ਇਹ ਗੱਲਾਂ ਦਾ ਜਿਹੜਾ ਪ੍ਰਭਾਵ ਹੈ ਉਹ ਸਾਡੇ ਬੱਚਿਆਂ ਤੇ ਵੀ ਪੈ ਰਿਹਾ। ਸੋ ਇਹ ਚੀਜ਼ ਨੂੰ ਰੋਕਣਾ, ਇਹ ਚੀਜ਼ ਨੂੰ ਚੈੱਕ ਕਰਨਾ, ਇਹ ਵੀ ਮੁੱਖ ਮੰਤਰੀ ਦੀ ਜ਼ਿੰਮੇਵਾਰੀ।
ਕਲੇਰ ਸਾਹਿਬ, ਕੁਐਸਚਨ ਕਾਂਗਰਸ ਦਾ, ਪਰ ਤੁਹਾਡੇ ਤੋਂ ਵੀ ਲੈ ਲੈਂਦੇ ਹਾਂ। ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਹਾਈ ਕੋਰਟ ਦੇ ਵੱਲੋਂ, ਪਰ ਕਿਤੇ ਨਾ ਕਿਤੇ ਕਪੂਰਥਲਾ ਪੁਲਿਸ ਪਹੁੰਚ ਜਾਂਦੀ ਹੈ ਪਟੀਸ਼ਨ ਕੋਰਟ ਦੇ ਵਿੱਚ ਕਿ ਸਾਨੂੰ ਰਿਮਾਂਡ ਦਿੱਤਾ ਜਾਵੇ ਫਿਰ ਤੋਂ ਖਹਿਰਾ ਸਾਹਿਬ ਦਾ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਉਹਨਾਂ ਦੇ ਪਰਿਵਾਰ ਕਰੇ ਕਿ ਪੋਲੀਟੀਕਲ ਵੈਂਡੇਟਾ ਹੈ ਸਾਰਾ?
ਦੇਖੋ, ਸੁਖਪਾਲ ਖਹਿਰਾ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਸਹਿਮਤ ਨਹੀਂ ਰਿਹਾ। ਸੁਖਪਾਲ ਖਹਿਰਾ ਸਾਹਿਬ ਨੇ ਹਮੇਸ਼ਾ ਹੀ ਰਾਜਨੀਤਿਕ ਸ਼ਫਾ ਦੇ ਵਿੱਚ ਪੋਲੀਟੀਕਲ ਵਿਰੋਧੀਆਂ ਦੇ ਲਈ ਕੁੜੱਤਣ ਭਰੇ ਸ਼ਬਦ ਹੀ ਵਰਤੇ ਨੇ ਔਰ ਉਹਨਾਂ ਨੇ ਕਦੇ ਕੋਈ ਮੌਕਾ ਵੀ ਨਹੀਂ ਦੇਖਿਆ। ਬਾਦਲ ਸਾਹਿਬ ਦੇ ਡੈਥ ਦੇ ਉੱਤੇ ਵੀ ਜਿਸ ਤਰੀਕੇ ਦੀ ਸ਼ਬਦਾਵਲੀ ਖਹਿਰਾ ਸਾਹਿਬ ਵੱਲੋਂ ਸੀ, ਉਹ ਵੀ ਮੰਦਭਾਗੀ ਸੀ। ਪਰ ਮੈਂ ਫਿਰ ਵੀ ਸਾਰੇ ਪੋਲੀਟੀਕਲ ਡਿਫਰੈਂਸਸ ਤੋਂ ਉੱਪਰ ਉੱਠ ਕੇ ਮੈਂ ਜਿਹੜਾ ਸੂਬੇ ਦੇ ਵਿੱਚ ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ, ਨਿੰਦਾ ਕਰਦਾ। ਔਰ ਮੁੱਖ ਮੰਤਰੀ bhagwant mann ਸਾਹਿਬ ਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ bhagwant mann ਅੱਜ cm bhagwant mann ਤਾਂ ਹੈ ਜੇ ਉਸ ਸਮੇਂ ਦੀ ਸਰਕਾਰਾਂ ਨੇ ਇਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ, ਇਹਨਾਂ ਤੇ ਝੂਠੇ ਪਰਚੇ ਨਹੀਂ ਪਾਏ। ਨਹੀਂ, ਮੁੱਖ ਮੰਤਰੀ ਨੇ ਕਿੱਕਲੀਆਂ ਪਾਉਣ 'ਚ, ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਗੰਦੀ ਸ਼ਬਦਾਵਲੀ ਵਰਤਣ 'ਚ ਕੋਈ ਕਮੀ ਨਹੀਂ ਛੱਡੀ ਸੀ। ਪਰ ਮੁੱਖ ਮੰਤਰੀ ਖੜੇ ਹੋ ਕੇ ਇਹ ਗੱਲ ਕਹਿ ਦੇਣ ਕਿ ਕਦੇ ਕਿਸੇ ਸਰਕਾਰ ਨੇ ਮੁੱਖ ਮੰਤਰੀ ਤੇ, bhagwant mann ਤੇ, ਜਦੋਂ ਐਮਪੀ ਵੀ ਨਹੀਂ ਸੀ ਫਿਰ ਐਮਪੀ ਬਣੇ, ਕਦੇ ਝੂਠਾ ਪਰਚਾ ਨਹੀਂ ਦਰਜ ਕੀਤਾ। ਸੋ ਪੋਲੀਟੀਕਲ ਵਿਰੋਧੀਆਂ ਨੂੰ, ਪੋਲੀਟੀਕਲ ਓਪੋਨੈਂਟਸ ਨੂੰ ਉਹਨਾਂ ਦੀ ਸਪੇਸ ਦਿਓ, ਉਹਨਾਂ ਨੂੰ ਬੋਲਣ ਦਿਓ। ਅਗਰ ਤੁਹਾਡੀਆਂ ਕਮੀਆਂ ਨੇ, ਉਹ ਬੋਲਦੇ ਨੇ, ਉਹਨਾਂ ਦਾ ਫਰਜ਼ ਹੈ। ਸੋ ਇਸ ਤਰੀਕੇ ਡੰਡਾ ਤੰਤਰ ਵਰਤ ਕੇ ਕਿ ਇੱਕ ਕੇਸ ਪਾਤਾ, ਫਿਰ ਬੇਲ ਹੋ ਗਈ, ਫਿਰ ਦੂਜਾ ਕੇਸ ਪਾਤਾ, ਇਸ ਗੱਲ ਦਾ ਕੋਈ ਐਂਡ ਨਹੀਂ। ਇਹਦੇ ਨਾਲ punjab ਦੇ ਲੋਕਾਂ ਦੇ ਅਸਲ ਮੁੱਦੇ ਇਹ ਖਤਮ ਹੁੰਦੇ ਜਾ ਰਹੇ ਨੇ। punjab ਦੇ ਵਿੱਚ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਹੋ ਰਹੀ, ਸੋਸ਼ਲ ਵੈਲਫੇਅਰ ਸਕੀਮਾਂ ਦੀ ਕੋਈ ਗੱਲ ਨਹੀਂ ਹੋ ਰਹੀ। ਸਰਕਾਰ ਇੱਕੋ ਏਜੰਡੇ ਤੇ ਆ ਗਈ ਹੈ ਕਿ ਸਿਰਫ ਪੋਲੀਟੀਕਲ ਵਿਰੋਧੀਆਂ ਦੀ ਆਵਾਜ਼ ਬੰਦ ਕਰ ਦਿਓ, ਕੀ ਉਹਦੇ ਨਾਲ punjab ਦੇ ਹਾਲਾਤ ਸੁਧਰ ਜਾਣਗੇ? ਕੀ ਖਹਿਰਾ ਸਾਹਿਬ ਤੇ ਦੋ ਪਰਚੇ ਹੋਰ ਪੈ ਜਾਣਗੇ, ਇਹਦੇ ਨਾਲ punjab ਦਾ ਭਲਾ ਹੋ ਜਾਊਗਾ? ਕੀ ਬਿਕਰਮ ਮਜੀਠੀਆ ਸਾਹਿਬ ਤੇ ਦੋ ਪਰਚੇ ਹੋਰ ਪੈ ਜਾਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪਰਚਾ ਹੋ ਜੂ, ਜਾਂ ਸਾਡੇ ਵਰਗੇ ਜਿਹੜੇ ਬੋਲ ਰਹੇ ਨੇ, ਲੋਕਾਂ ਦੇ ਮੁੱਦੇ ਚੱਕ ਰਹੇ, ਸਾਡੇ ਤੇ ਪਰਚਾ ਕਰਨ ਨਾਲ ਅਗਰ punjab ਦਾ ਭਲਾ ਹੁੰਦਾ, ਅਗਰ punjab ਦਾ ਕਰਜ਼ਾ ਘਟਦਾ, ਤਾਂ ਅਸੀਂ ਸਵੇਰੇ ਮੈਂ ਮੁੱਖ ਮੰਤਰੀ ਸਾਹਿਬ ਦੇ ਘਰੇ ਆਪ ਹੀ ਪੇਸ਼ ਹੋ ਜਾਂਦਾ। ਜੇ ਮੇਰੇ ਤੇ ਪੰਜ ਪਰਚੇ ਪਾ ਕੇ ਮੁੱਖ ਮੰਤਰੀ ਸਾਹਿਬ ਕਹਿਣ ਕਿ punjab ਦੀ ਬਿਹਤਰੀ ਹੈ ਤੇ punjab ਦਾ ਕਰਜ਼ਾ ਵੀ ਘਟ ਜਾਏਗਾ, ਉਰੇ ਲਾਅ ਐਂਡ ਆਰਡਰ ਵੀ ਠੀਕ ਹੋ ਜਾਏਗਾ, ਫਿਰ ਤਾਂ ਵੈਂਡੇਟਾ ਪੋਲਿਟਿਕਸ ਕਰੋ। ਨਹੀਂ, ਵੈਂਡੇਟਾ ਪੋਲਿਟਿਕਸ ਛੱਡ ਕੇ ਸੂਬੇ ਵੱਲ ਧਿਆਨ ਦਿਓ, ਸੂਬੇ ਦੇ ਇਨਫਰਾਸਟ੍ਰਕਚਰ ਵੱਲ ਤੇ ਲੋਕਾਂ ਵੱਲ ਧਿਆਨ ਦਿਓ।